ਸਕੂਲ ਗਿਆ ਸੀ ਮੇਰਾ ਬੇਟਾ 5-6 ਦਿਨਾਂ ਬਾਅਦ ਤੇ ਘਰ ਆਇਆ ਵਾ ਤੇ ਚੁੱਪਚਾਪ ਹੀ ਥੋੜਾ ਸੈਡ ਅਗਾ ਸੀ ਪਤਾ ਭਰਾ ਦੱਸਣ ਦਿਆ ਵਾ ਤੇ ਮੁੜ ਕੇ ਫੋਨ ਤੇ ਗੱਲਾਂ ਗੁਲਾ ਮਾਰਦਾ ਰਿਹਾ ਵਾ ਕਿਸੇ ਨਾਲ ਕੋਈ ਕੁੜੀ ਹੈਗੀ ਐ ਇੱਕ ਤੇ 3-4 ਮੁੰਡੇ ਹੈਗੇ ਐ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨਦੇ ਐ ਤੇ ਜਿਹੜੀ ਉਹ ਇੱਕ ਕੁੜੀ ਹੈਗੀ ਨਾ ਜਿਹਦੇ ਨਾਲ ਉਹਦੀ ਗੱਲਬਾਤ ਗਈ ਐ ਤੇ ਉਹਨੇ ਵੀ ਉਹਦੀ ਬਹੁਤ ਲੈਣੀ ਟੈਣੀ ਕੀਤੀ ਹੋਈ ਐ ਉਹਦੇ ਕਰਕੇ ਮੇਰੇ ਮੁੰਡੇ ਨੇ ਸੋਸਾਇਟ ਕਰ ਲਿਆ ਵਾ ਮਾਂ ਵੀ ਆਰ ਕੋਈ ਸਮਾਨ ਲੈਣ ਗਈ ਤੇ ਆਪਣੇ ਭਰਾ ਨੂੰ ਆ ਕੇ 15 20 ਮਿੰਟ ਚੈਟਿੰਗ ਤੇ ਲੱਗਾ ਰਿਹਾ ਪਤਾ ਨਹੀਂ ਮੂੰਹ ਇਹਦਾ ਉਸਰਾ ਜਾ ਆਇਆ ਹੈ ਕੋਈ ਜਿਵੇਂ ਬੜਾ ਕਬਰਾ ਆਇਆ ਹੈ ਤੇ ਫਿਰ ਇਹਨੇ ਆਪਣੇ ਭਰਾ ਨੂੰ ਕਹਿੰਦਾ ਕੁਲਚਾ ਲੈਣ ਚਲੇ ਜਾ ਛੋਟਾ ਜਿਹੜਾ ਰਾਹੀ ਉਹ ਕੁਲਚਾ ਲੈਣ ਕੀ ਮਾਰੇ ਚਲੇ ਗਿਆ ਕੁਲਚਾ ਲੈ ਕੇ ਵਾਪਸ ਆਇਆ 15 20 ਮਿੰਟ ਲੱਗੇ ਅੱਧਾ ਘੰਟਾ ਤੇ ਆਨੇ ਬੂਆ ਖੜ ਗਿਆ ਆ ਕੇ ਤੇ ਬੂਆ ਅੰਦਰੋਂ ਬੰਦ ਕੀਤਾ ਹੈ ਉਹਨੇ ਥੋੜਾ ਝੀਠਾ ਨਹੀਂ ਦੇ ਕਿ ਕਿ ਸੌਂਦੇ ਨਹੀਂ ਗਿਆ ਕਿਤੇ ਝੀਠਾ ਨਹੀਂ ਦੇਖਿਆ ਜਿਹੜੋ ਤੇ ਇਹਨੇ ਆ ਆਤਮਤ ਰਜੀ ਕੀ ਝਾਂਕੀ ਲੜਕੇ ਆਏ ਉਨੀ ਨਾਲ ਜਿੰਨੇ ਕਰਕੇ ਮੇਰੇ ਬੇਟੇ ਨੇ ਆਪ ਸੁਸਾਈਡ ਕੀਤਾ ਕੁੜੀ ਪਿੱਛੇ ਤੇ ਦੋ ਤਿੰਨ ਮੁੰਡਿਆਂ ਪਿੱਛੇ ਉਹਨਾਂ ਨੂੰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਕੜੀ ਤੋਂ ਕੜੀ ਇਹਦਾ ਜਿਹੜਾ ਸੁਸਾਈਡ ਉਹਨੇ ਮੁੰਡੇ ਨੇ ਕੀਤਾ ਸੀਗਾ ਉਹਦੇ ਵਿੱਚ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਇਸ ਤਰ੍ਹਾਂ ਮੁੰਡਿਆ ਸੁਸਾਈਡ ਕਰ ਲਿਆ ਅਸੀਂ ਉਹਦੀ ਲਾਸ਼ ਕਬਜ਼ੇ ਲੈ ਕੇ ਮੋਰਟੀਰੀ ਖਾਦੀ ਆ ਮੈਂ ਕੀ ਨਾਮ ਦੱਸੇ ਨੀਹਾ ਸ਼ਰਮਾ ਕਿ ਨੇਹਾ ਦੀ ਕੀ ਗੱਲ ਹੋਈ ਐ ਅੱਜ ਮੇਰੇ ਬਟਿਆਂ ਮੈਂ ਗਈ ਹੋਈ ਸੀ ਬਾਜ਼ਾਰ ਥੋੜਾ ਜਾਂ ਤੇ ਮੈਂ ਘਰ ਆਇਆ ਮਤਲਬ ਕਿ ਆਪਣੇ ਭਰਾ ਨੂੰ ਨੇ ਭੇਜਿਆ ਵਾ ਕੁਲਚਾ ਲੈਣ ਵਾਸਤੇ ਜਾ ਚਲਦਾ ਸਕੂਲ ਗਿਆ ਸੀ ਮੇਰਾ ਬੇਟਾ 5-6 ਦਿਨਾਂ ਬਾਅਦ ਤੇ ਘਰ ਆਇਆ ਵਾ ਤੇ ਚੁੱਪਚਾਪ ਹੀ ਥੋੜਾ ਸੈਡ ਹਗਾ ਸੀ ਉਹਦਾ ਭਰਾ ਦੱਸਣ ਲਿਆ ਵਾ ਤੇ ਮੁੜ ਕੇ ਫੋਨ ਤੇ ਗੱਲਾਂ ਗੁੱਲਾ ਮਾਰਦਾ ਰਿਹਾ ਵਾ ਕਿਸੇ ਨਾਲ ਕੋਈ ਕੁੜੀ ਹੈਗੀ ਐ ਇੱਕ ਤੇ ਤਿੰਨ ਚਾਰ ਮੁੰਡੇ ਹੈਗੇ ਐ ਜਿਹੜੇ ਮੇਰੇ ਮੁੰਡੇ ਨੂੰ ਤੰਗ ਬਹੁਤ ਕਰਨਦੇ ਆ ਤੇ ਜਿਹੜੀ ਉਹ ਇੱਕ ਕੁੜੀ ਹੈਗੀ ਨਾ ਜਿੱਦੇ ਨਾਲ ਉਹਦੀ ਗੱਲਬਾਤ ਗਈ ਆ ਤੇ ਉਹਨੇ ਵੀ ਉਹਦੀ ਬੋਤ ਲੈਣੀ ਤਾਂ ਨਹੀਂ ਕੀਤੀ ਹੋਈ ਆ ਉਹਦੇ ਕਰਕੇ ਮੇਰੇ ਮੁੰਡੇ ਨਾਲ ਸੋਸਾਇਟ ਕਰ ਲਿਆ ਵੈ ਕੌਣ ਕੁੜੀ ਕਿਤੋਂ ਰਹਿਣ ਵਾਲੀ ਹੈ ਤੇ ਕੀ ਨਾਮ ਉਹ ਨਹੀਂ ਪਤਾ ਜੀ ਮੈਨੂੰ ਹਾਂ ਜੀ ਠੀਕ ਹੈ ਤੇ ਬਸ ਇੰਨਾ ਮੈਨੂੰ ਪਤਾ ਵੈ ਕਿ ਕਹਿੰਦੇ ਇੱਕ ਕੁੜੀ ਹੈਗੀ ਆ ਤੇ 3-4 ਮੁੰਡੇ ਸਕੂਲ ਚ ਇਹਦੇ ਪੜਦੇ ਵੈ ਤੇ ਜਿਹੜੇ ਜਿਹੜੇ ਮੇਰੇ ਬੇਟੇ ਨੂੰ ਧਮਕੀਆਂ ਲਾਂਦੇ ਬੇ ਸੀ ਬਹੁਤ ਜ਼ਿਆਦਾ ਨਾਮ ਉਹਨਾਂ ਦਾ ਪਤਾ ਨਹੀਂ ਨਾਮ ਨਹੀਂ ਵੀ ਮੈਨੂੰ ਪਤਾ ਜੇ ਸਕੂਲੋਂ ਪਤਾ ਲੱਗ ਜਾਏਗਾ ਮੈਂ ਜਾ ਕੇ ਪਤਾ ਕਰਵਾ ਲਾਂਗੀ ਤੇ ਐਂਡ ਬੋਥ ਮੇਰੇ ਮੁੰਡੇ ਨੇ ਅੱਜ ਐਸੀ ਨੋਬਤ ਆ ਗਈ ਹੈ ਕਿ ਉਹਨੇ ਸੁਸਾਈਡ ਕਰ ਲਿਆ ਵਾ ਅੱਜ ਅੱਜ ਕਰਕੇ ਕਿਹੜੀ ਜਗ੍ਹਾ ਤੇ ਕਿੰਨੀ ਉਮਰ ਸੀ ਮੇਰੇ ਬੇਟੇ ਦੀ 18 ਸਾਲ ਉਮਰ ਸੀ ਉਨੇ ਵਾਂ ਲੱਗਾ ਸੀ ਇਹਨੂੰ ਮੇਰਾ ਬੇਟਾ ਹੱਸਦਾ ਖੇਡਦਾ ਸੀ ਜ਼ਿੰਦਗੀ 'ਚ ਖੁਸ਼ ਰਹਿੰਦਾ ਸੀ ਕਦਾਂ ਲੈ ਕਿੰਨਾ ਦੇ ਕਰਕੇ ਉਹਨੇ ਮੇਰੇ ਬੇਟੇ ਨੇ ਸੁਸਾਈਡ ਕਰ ਲਿਆ ਵਾ ਅੱਜ ਕੋਈ ਸੁਸਾਈਡ ਨੋਟ ਮਿਲਿਆ ਹੋਵੇ ਜਾਂ ਨਹੀਂ ਕੁਝ ਵੀ ਨਹੀਂ ਮਿਲਿਆ ਸੁਸਾਈਡ ਫੋਨ ਮਿਲਿਆ ਫੋਨ ਪੜਖ ਲਿਆ ਸੀ ਫੋਨ ਆ ਗਿਆ ਸਾਡੇ ਕੋਲ ਹੀ ਗਿਆ ਫੋਨ ਹੁਣ ਤੁਸੀਂ ਕੀ ਮੰਗ ਕਰਦੇ ਅਸੀਂ ਮੈਂ ਸਾਫ ਮੰਗਨ ਨਹੀਂ ਮੇਰੇ ਬੇਜ ਜਿੰਨਾ ਜਿੰਨਾਂ ਨੇ ਜਿੰਨੇ ਕਰਕੇ ਮੇਰੇ ਬੇਟੇ ਨੇ ਆਪ ਸੁਸਾਈਡ ਕੀਤਾ ਕੁੜੀ ਪਿੱਛੇ ਦੋ ਤਿੰਨ ਮੁੰਡਿਆਂ ਪਿੱਛੇ ਉਹਨੂੰ ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਕੜੀ ਤੋਂ ਕੜੀ ਮੇਰਾ ਨਾ ਗੋਲਦੀ ਪ੍ਰਧਾਨ ਹੈ ਇਸ ਇਲਾਕੇ ਦਾ ਪ੍ਰਧਾਨ ਹਾਂ ਮੈਂ ਭਾਜੀ ਪ੍ਰਧਾਨ ਦੀ ਕੀ ਗੱਲ ਹੋ ਗਈ ਹੈ ਕਿਹੜਾ ਰੋਤਾ ਹੈ ਭਾਜੀ ਇਹ ਗੇੜੀ ਦੀ ਮਾਚੋੜਾ ਬਿਆਰ ਅਗਲੀ ਪੋਛਿਆ ਵਾਲੀ ਥਲੀ ਹੈ ਇਹ ਬੱਚਾ ਅੱਜ 4-5 ਦਿਨਾਂ ਬਾਦ ਤੋਂ ਸਕੂਲ ਗਿਆ ਤੇ ਸਭ ਲੋ ਆ ਗਏ ਸ਼ਬਾਈ ਕੁ ਮੇ ਵਾਪਸ ਘਰ ਆ ਗਿਆ ਇਹਦਾ ਛੋਟਾ ਭਰਾ ਘਰ ਸੀ ਮੰਮੀ ਆਪਣਾ ਨਰਾਦੇ ਰੱਖੇ ਤੇ ਨਾ ਨੇ ਦੋਵਾਂ ਭਰਾਵਾਂ ਨੇ ਤੇ ਮਾਂ ਨੇ ਵੀ ਤੇ ਉਹ ਸਵੇਰੇ ਦਿੱਲੀ ਚਲੇ ਗਏ ਅਸੀਂ ਤੜਕੇ 5 ਵਜੇ ਤੇ ਮਾਂ ਵੀ ਯਾਰ ਕੁਝ ਸਮਾਨ ਲੈਣ ਗਈ ਤੇ ਆਪਣੇ ਭਰਾ ਨੂੰ ਆ ਕੇ 15 20 ਮਿੰਟ ਚੱਟੇ ਹੀ ਤੇ ਲੱਗਾ ਰਿਹਾ ਪਤਾ ਨਹੀਂ ਮੂੰਹ ਇਹਦਾ ਉਸਰਾ ਜਾ ਆਇਆ ਹੀ ਕੋਈ ਜਿਵੇਂ ਬੜਾ ਕਬਰਾ ਆਇਆ ਤੇ ਫਿਰ ਨੇ ਆਪਣੇ ਭਰਾ ਨੂੰ ਕੋਲਚਾ ਲੈਣ ਚਲੇ ਜਾ ਉਹ ਛੋਟਾ ਜਿਹੜਾ ਹੈਗਾ ਸੀ ਉਹ ਕੁਲਚਾ ਲੈਣ ਕੀ ਮਾਲੇ ਚਲੇ ਗਿਆ ਉਲਟਾ ਲੈ ਕੇ ਵਾਪਸ ਆਇਆ 15-20 ਮਿੰਟ ਲੱਗੇ ਅੱਧਾ ਘੰਟਾ ਤੇ ਆਨੇ ਬੂਹਾ ਖੜਕਾਇਆ ਆਗੇ ਤੇ ਬੂਹਾ ਅੰਦਰੋਂ ਬੰਦ ਕੀਤਾ ਸੀ ਉਹਨੇ ਥੋੜਾ ਝੀਠਾ ਨਹੀਂ ਦੇਖਿਆ ਕਿ ਸੌਂਦੇ ਨਹੀਂ ਗਿਆ ਕਿਤੇ ਝੀਠਾ ਨਹੀਂ ਦੇਖਿਆ ਜਿਹੜੇ ਇਹਨੇ ਆਹ ਆਤਮਾ ਦੇ ਜਿੱਤੀ ਫਾਂਟੀ ਲੜਕੇ ਆਹੇ ਛੁਨੀ ਦੇ ਨਾਲ ਕੀ ਨਾਮ ਨਿੱਕਲ ਸ਼ਰਮਾ ਉਹ ਕੀ ਮੰਗ ਕਰਦੇ ਅਸੀਂ ਹੁਣ ਮੰਗ ਕਰਦੇ ਹਾਂ ਜੀ ਅਸੀਂ ਤੋੜ ਕੇ ਦਬਾਰਾ ਬੂਹਾ ਦਾ ਮੁੰਡਿਆਂ ਨੂੰ ਥੱਲੇ ਲਾਇਆ ਉਹਨਾਂ ਨੂੰ ਥੋੜੇ-ਥੋੜੇ ਸਾਹ ਪ੍ਰਾਣ ਹੈਗੇ ਅਸੀਂ ਦਬਾਰਾ ਥੱਲੇ ਲਾ ਕੇ ਮਾਈਂਡ ਹਸਪੀਟਲ ਲੈ ਗਏ ਪਰ ਉਹਨਾਂ ਜਿਹਨੂੰ ਮੁੰਡਾ ਮਰ ਗਿਆ ਔਰ ਅਹੀਂ ਬੋਲਸ ਨੂੰ ਇਹਨੀ ਗੱਲ ਦੱਸੀ ਹੈ ਕਿ ਜਿਹੜਾ ਵੀ ਦੋਸ਼ੀ ਹੈ ਜਿੰਨੇ ਵੀ ਇਹਨੂੰ ਟੈਲੀਕਮਪਰ ਧੰਗਿਆ ਲਾਇਆ ਚਾਹੇ ਉਹ ਕੁੜੀ ਹੈ ਚਾਹੇ ਉਹ ਮੁੰਡਾ ਹੈ ਜਿਹੜਾ ਵੀ ਇਹ ਉਰਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ ਉਹ ਸਮਾਨਵੀਨਸਾਅ ਮਿਲ ਜਾਵੇ ਕਿਉਂਕਿ ਉਹਦੇ ਅੱਗੇ ਬੜੀ ਗਰੀਬੜੀ ਜਨਾਨੀ ਹੈ ਬੜੀ ਮੁਸ਼ਕਲ ਛੋਟਾ ਜਾਂ ਬੱਚਾ ਪਾਲ ਕੇ ਤੇ 18 ਸਾਲ ਦਾ ਕਰਨ ਕੀਤਾ 19ਵਾਂ ਸਾਲ ਲੱਗਾ ਸੀ ਇਹ ਪੂਰਾ ਵੀ ਨਹੀਂ ਹੋਣਾ 18 ਸਾਲਾਂ ਦਾ ਪੂਰਾ ਐ ਸੀ ਹੋਏ ਅਜੇ 2 ਮਹੀਨੇ ਬਾਅਦ ਜਨਮ ਦਿਨ ਸੀ ਉਹਦਾ ਉਸ ਤੋਂ ਪਹਿਲੇ ਹੀ ਉਹ ਇਹੋ ਜਿਹਾ ਉਹਨੂੰ ਡੈਸ਼ ਤੇ ਪਾਈ ਇਹੋ ਜਿਹਾ ਤਮਕਾਇਆ ਉਹਨੂੰ ਪਤਾ ਨਹੀਂ ਉਹਨੂੰ ਕੀ ਕੁਛ ਕਹਿਤਾ ਜਿਹੜਾ ਉਹ ਸੂਤ ਸੱਟ ਕਰ ਗਿਆ ਉਹ ਮਰਨ ਵਾਲਾ ਬੱਚਾ ਨਹੀਂ ਸੀ 97 98 ਪਰਸੈਂਟ ਨੰਬਰ ਲੈ ਕੇ ਆਂਦਾ ਸੀ ਐਡੇ ਟੌਪ ਦੇ ਸਕੂਲ ਦੇ ਵਿੱਚ ਪਾਇਆ ਉਹਨੂੰ ਪਰ ਸਕੂਲ ਦੇ ਵਿੱਚ ਸਭ ਤੋਂ ਨੰਬਰ 1 ਤੇ ਬੱਚਾ ਮੈਡਮਾਂ ਨੇ ਫੀਸਾਂ ਵੀ ਉਹਦੀ ਕਟਾ ਆਦੀਆ ਕਿ ਇਹ ਬੱਚਾ ਪੜਾਈ 'ਚ ਬਹੁਤ ਜ਼ਿਆਦਾ ਹੁਸ਼ਿਆਰ ਹੈਗਾ ਤੇ ਮਾਂ ਉਹਦੀ ਨੇ ਪਲੱਸ 2 ਕਰਨ ਤੋਂ ਬਾਅਦ ਉਹਨੂੰ ਕੈਨੇਡਾ ਭੇਜਣਾ ਸੀ ਤੇ ਉਹਦੀ ਅੱਖ ਵੇਚਾ ਖਾਰੀਆ ਖਤਪ ਹੋ ਗਿਆ ਵਿਚਾਰੀ ਦੀ ਦੁਨੀਆ ਲੁੱਟੀ ਗਈ ਇਹ ਦੋਸ਼ੀਆ ਉਤੇ ਪੁਲਿਸ ਪਰਚਾ ਤੁਰੰਤ ਕਰੇ ਉਹਨਾਂ ਜਿਹੜੀ ਬੋਡੀ ਨੂੰ ਅਗਨੀ ਭੇਂਟ ਨਹੀਂ ਕਰਾਂਗੇ ਜਿੰਨਾ ਚਿਰ ਜਿਹੜੇ ਜਿਹੜੇ ਨਾਂ ਅਸੀਂ ਸਾਨੂੰ ਪਤੇ ਲੱਗੇ ਆ ਉਹ ਨਾਂ ਦੇ ਦੇਵਾਂਗੇ ਪੁਲਿਸ ਨੂੰ ਸਵੇਰੇ ਉਹਨਾਂ ਦੇ ਤੁਰੰਤ ਪਰਚਾ ਦਵੇ ਔਰ ਜੇ ਪਰਚਾ ਨਹੀਂ ਦਿੰਦੀ ਪੁਲਿਸ ਤੇ ਅਸੀਂ ਆਪਣੀ ਪੋਸਟ ਮਾਰਟਲ ਬਿਲਕੁਲ ਕਰਵਾ ਕੇ ਲਾਸ਼ ਨੂੰ ਥਾਣੇ ਦੇ ਬਾਹਰ ਰੱਖਾਂਗੇ ਉਹ ਥਾਣੇ ਦਾ ਘਰਾਉ ਕੀਤਾ ਜਾਏਗਾ ਜੇ ਪੁਲਿਸ ਸਾਨੂੰ ਇਨਸਾਫ ਨਹੀਂ ਦੇਗੀ ਇਹਦਾ ਜਿਹੜਾ ਸੁਸਾਈਡ ਹੋਇਆ ਕੀ ਕੀ ਮੈਟਰ ਹੈ ਇਹਦਾ ਜਿਹੜਾ ਸੁਸਾਈਡ ਇਹਨੇ ਮੁੰਡੇ ਨੇ ਕੀਤਾ ਸੀਗਾ ਉਹਦੇ ਵਿੱਚ ਸਾਨੂੰ ਹਸਪੀਟਲ ਤੋਂ ਫੋਨ ਆਇਆ ਸੀ ਇਸ ਤਰ੍ਹਾਂ ਮੁੰਡਿਆ ਸੁਸਾਈਡ ਕਰ ਲਿਆ ਅਸੀਂ ਉਹਦੀ ਲਾਸ਼ ਕਬਜ਼ੇ ਲੈ ਕੇ ਮੋਰਟੀਰੀ ਖਾਤੀ ਆ ਲੜਕੀ ਦੀ ਮਾਂ ਨੇ ਬਿਆਨ ਦਿੱਤਾ ਸੀ ਕਿ ਜਿਹਦੇ ਪਿਤਾ ਦਿੱਲੀ ਗਏ ਆ ਅੱਜ ਹੀ ਗਏ ਆ ਦਿੱਲੀ ਚਾਰ ਦਿਨ ਰਹਿ ਗਏ ਉਹ ਜਦੋਂ ਸ਼ਾਮ ਨੂੰ ਵਾਪਸ ਆ ਜਾਣਗੇ ਉਹਨਾਂ ਦੇ ਆਉਣ ਤੇ ਕਾਰਵਾਈ ਕੀਤੀ ਜਾਵੇਗੀ ਉਹ ਆਗੇ ਨੇ ਉਹ ਇਹ ਸਵੇਰ ਦਾ ਨੂੰ ਇੱਥੇ ਨਹੀਂ ਲੱਗੇ ਆਏ ਉਹ ਮੈਨੂੰ ਰਾਤੀ ਕਹਿੰਦੇ ਵੀ ਆਗੇ ਇੱਥੇ ਉਹ ਜਦੋਂ ਆ ਜਾਣਗੇ ਉਹਨਾਂ ਨੂੰ ਲਾਲ ਲੈ ਕੇ ਫਿਰ ਕਾਰਵਾਈ ਕੀ ਨਾਮ ਮੁੰਡੇ ਦਾ ਕੋਈ ਮੁੰਡੇ ਦਾ ਨਾਮ ਆ ਨਖਲ ਜੀ ਕੀ ਕੋਈ ਆਪਣਾ ਸੁਸਾਈਡ ਨੋਟ ਮਿਲਿਆ ਕੋਈ ਨਾ ਕੋਈ ਸੁਸਾਈਡ ਨੋਟ ਵਗੈਰਾ ਕੁਝ ਨਹੀਂ ਮਿਲਿਆ ਬਰਾਮਤ ਹੋਇਆ ਮੋਬਾਈਲ ਬਰਾਮਤ ਹੋਇਆ ਮੋਬਾਈਲ ਇਹਦੇ ਬਰਾਮਤ ਦੇ ਜਿਹੜੇ ਹੈਗੇ ਸੀ ਉਹ ਅਸੀਂ ਕਬਜ਼ੇ 'ਚ ਲੈ ਲਿਆ ਉਹਦੇ ਸਾਰੇ ਖੋਲਾਂਗੇ ਉਹਦੇ 'ਚ ਪਤਾ ਲੱਗੂਗਾ ਕਿ ਕੀ ਗੱਲ ਬਾਤ ਹੈ ਕੀ ਕਾਰਵਾਈ ਕਰ ਰਹੇ ਹੋ ਤੁਸੀਂ ਹੁਣ ਇਹ ਹੁਣ ਆਉਂਦੇ ਪਏ ਅਫਸਰ ਸਾਹਿਬ ਨਾਲ ਗੱਲ ਕਰਕੇ ਜੋ ਕਾਰਵਾਈ ਹੋਗੀ ਅਮਰ ਵਿੱਚ ਲਿਆ ਦਿੰਦੇ